ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਸਵਾਗਤ ਕਰਦਾ ਹਾਂ ਤੁਹਾਡੇ ਆਪਣੇ ਚੈਨਲ P B ਸਤੱਤਰ STUDY POINT ਤੇ। ਅੱਜ ਦੀ ਵੀਡੀਓ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਮਹੱਤਵਪੂਰਨ ਹੋਣ ਵਾਲੀ ਹੈ। ਜਿਹੜੇ ਦੋਸਤ P S P C L A L M ਦੀ ਤਿਆਰੀ ਕਰ ਰਹੇ ਹਨ ਜਾਂ ਅਪ੍ਰੈਂਟਿਸਸ਼ਿਪ ਦੀ ਅੱਗੇ ਆਉਣ ਵਾਲੀ ਹੈ ਉਸ ਦੀ ਤਿਆਰੀ ਕਰ ਰਹੇ ਹਨ, ਤਾਂ ਉਹਨਾਂ ਲਈ ਇਹ ਕਲਾਸ ਮਹੱਤਵਪੂਰਨ ਹੋਣ ਵਾਲੀ ਹੈ। ਸੋ ਕਲਾਸ ਨੂੰ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖੋ। ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਵੀ ਪ੍ਰੈਸ ਕਰ ਲਓ, ਤਾਂ ਜੋ ਆਉਣ ਵਾਲੀਆਂ ਵੀਡੀਓਜ਼ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ ਜੀ। ਜਿਨ੍ਹਾਂ ਦੋਸਤਾਂ ਨੇ ਸਾਡੀਆਂ ਸਾਰੀਆਂ ਕਲਾਸਾਂ ਦੀਆਂ ਪੀਡੀਐਫ ਆਪਣੇ ਮੋਬਾਈਲ ਤੇ ਮੰਗਵਾਉਣਾ ਚਾਹੁੰਦੇ ਹਨ ਤਾਂ ਉਹਨਾਂ ਨੂੰ ਦੱਸਿਆ ਜਾਂਦਾ ਹੈ, ਉਹ ਆਪਣੇ ਛਿਆਨਵੇਂ ਚਾਰ ਸੌ ਇਕਾਹਠ ਪੰਦਰਾਂ ਇੱਕ ਸੌ ਚੁਤਾਲੀ ਇਸ ਨੰਬਰ ਤੇ ਸਿਰਫ ਦੋ ਸੌ ਰੁਪਏ ਗੂਗਲ ਪੇ ਕਰਕੇ ਤਾਂ ਇਸ ਨੰਬਰ ਤੇ WhatsApp ਤੇ ਤੁਸੀਂ ਸਕਰੀਨਸ਼ਾਟ ਭੇਜ ਦੇਣਾ ਹੈ, ਤਾਂ ਤੁਹਾਨੂੰ ਤੁਰੰਤ ਪੀਡੀਐਫ ਮਿਲ ਜਾਣਗੀਆਂ। ਸੋ ਜਿਨ੍ਹਾਂ ਨੇ ਸਾਡੇ WhatsApp group ਦੇ ਵਿੱਚ ਜੁਆਇਨ ਹੋਣਾ ਹੈ ਤਾਂ ਉਹ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੈ, ਉਹ ਤੋਂ ਸਿੱਧਾ ਤੁਸੀਂ ਡਾਇਰੈਕਟ ਜੁਆਇਨ ਹੋ ਸਕਦੇ ਹੋ ਜੀ। ਸੋ ਜ਼ਿਆਦਾ ਟਾਈਮ ਨਾ ਵੇਸਟ ਕਰਦੇ ਹੋਏ ਵੀਡੀਓ ਨੂੰ ਕਰਦੇ ਹਾਂ ਸ਼ੁਰੂ। ਸਭ ਤੋਂ ਪਹਿਲਾ ਕੁਐਸਚਨ ਹੈ, ਭਾਰਤੀ ਬਿਜਲੀ ਨਿਯਮਾਂ ਅਨੁਸਾਰ ਸਪਲਾਈ ਵੋਲਟੇਜ ਵੱਧ ਘੱਟ ਸਕਦੀ ਹੈ। ਹਾਂਜੀ, ਵੀਹ ਪਰਸੈਂਟ, ਪੰਜ ਪਰਸੈਂਟ, ਦਸ ਪਰਸੈਂਟ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਦੋਸਤੋ ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਪੰਜ ਪਰਸੈਂਟ, ਪੰਜ ਪਰਸੈਂਟ। ਠੀਕ ਹੈ ਦੋਸਤੋ, ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਡਿਸਟ੍ਰੀਬਿਊਸ਼ਨ ਕੇਬਲ ਜਾਂ ਲਾਈਨ ਤੋਂ ਖਪਤਕਾਰ ਦੇ ਮੀਟਰ ਤੱਕ ਜਾਣ ਵਾਲੀ ਤਾਰ ਨੂੰ ਕੀ ਕਹਿੰਦੇ ਹਨ? ਜਿਹੜਾ ਜਿਵੇਂ ਆਪਣੇ ਕੋਲ ਟਰਾਂਸਫਾਰਮਰ ਹੁੰਦੇ ਹਨ, ਡਿਸਟ੍ਰੀਬਿਊਸ਼ਨ ਟਰਾਂਸਫਾਰਮਰ ਦੀ ਗੱਲ ਕਰ ਰਿਹਾ ਮੈਂ, ਤਾਂ ਉਥੋਂ ਜੋ ਕੇਬਲ ਆਪਣੇ ਐਨਰਜੀ ਮੀਟਰ ਤੱਕ ਆਉਂਦੀ ਹੈ, ਐਨਰਜੀ ਮੀਟਰ ਤੱਕ ਜੋ ਆਪਣੇ ਕੇਬਲ ਆਉਂਦੀ ਹੈ, ਉਸ ਕੇਬਲ ਨੂੰ, ਉਸ ਤਾਰ ਨੂੰ ਕੀ ਕਹਿੰਦੇ ਹਨ? ਕੀ ਕਹਿੰਦੇ ਹਨ? Main supply, primary supply, service main ਜਾਂ ਉਪਰੋਕਤ ਸਾਰੇ। ਤਾਂ ਦੋਸਤੋ ਇਸ ਦਾ ਰਾਈਟ ਆਨਸਰ ਹੈ ਉਹ ਹੈ ਸਰਵਿਸ ਲਾਈਨ ਜਾਂ ਸਰਵਿਸ ਮੇਨ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਮੈਗਰ ਰੈਜ਼ਿਸਟੈਂਸ ਦੀ ਇਕਾਈ ਮਾਪਦਾ ਹੈ ਮੈਗਾ ਓਹਮ ਵਿੱਚ, ਕਿਲੋ ਓਹਮ ਵਿੱਚ, ਮਿੱਲੀ ਓਹਮ ਵਿੱਚ ਜਾਂ ਦੋਨੋਂ ਊੜਾ ਤੇ ਐੜਾ। ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੋ ਜਾਏਗਾ ਉਹ ਹੈ ਮੈਗਾ ਓਹਮ ਵਿੱਚ, ਮੈਗਾ ਓਹਮ ਵਿੱਚ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਨੈਕਸਟ ਕੁਐਸਚਨ ਤੇ।
ਸਵਿਚ ਬੋਰਡ ਫਿੱਟ ਕਰਨ ਦੀ ਸਹੀ ਉਚਾਈ ਕੀ ਹੈ? ਆਪਾਂ ਘਰ ਵਿੱਚ ਜਾਂ ਕਿਤੇ ਵੀ ਫਿਟਿੰਗ ਕਰਾਉਂਦੇ ਆ ਤਾਂ ਜੋ ਸਵਿਚ ਬੋਰਡ ਦੀ ਉਚਾਈ ਕਿੰਨੀ ਹੋਣੀ ਚਾਹੀਦੀ, ਧਰਤੀ ਤੋਂ ਕਿੰਨਾ ਉੱਚੇ ਹੋਣਾ ਚਾਹੀਦਾ ਹੈ? ਤਾਂ ਆਪਸ਼ਨ ਆਪਣੇ ਸਾਹਮਣੇ ਹਨ। ਪਹਿਲੀ ਹੈ ਦੋ ਮੀਟਰ, ਡੇਢ ਮੀਟਰ, ਦੋ ਪੁਆਇੰਟ ਚਾਰ ਮੀਟਰ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਜੋ ਬਿਲਕੁਲ ਰਾਈਟ ਆਨਸਰ ਹੈ ਉਹ ਹੈ ਇੱਕ ਪੁਆਇੰਟ ਪੰਜ ਮੀਟਰ। ਆਪਸ਼ਨ ਨੰਬਰ ਬੀ ਬਿਲਕੁਲ ਰਾਈਟ ਆਨਸਰ ਇਸ ਦਾ। ਠੀਕ ਹੈ ਜੀ। ਨੈਕਸਟ ਕੁਐਸਚਨ ਦੀ ਗੱਲ ਕਰੀਏ ਦੋਸਤੋ, ਇੱਕ ਲਾਈਨ ਇੱਕ ਲਾਈਟ ਸਰਕਟ ਦਾ ਕੁੱਲ ਲੋਡ, ਇੱਕ ਲਾਈਟ ਸਰਕਟ ਦਾ ਕੁੱਲ ਲੋਡ ਕਿੰਨਾ ਹੋਣਾ ਚਾਹੀਦਾ ਹੈ? ਹਾਂਜੀ ਦੋਸਤੋ, ਆਪਸ਼ਨ ਆਪਣੇ ਸਾਹਮਣੇ ਹਨ। ਪਹਿਲੀ ਹੈ ਬਾਰਾਂ ਸੌ ਵਾਟ ਤੋਂ ਵੱਧ ਨਹੀਂ ਹੋਣਾ ਚਾਹੀਦਾ, ਹਜ਼ਾਰ ਵਾਟ ਤੋਂ ਵੱਧ ਨਹੀਂ ਹੋਣਾ ਚਾਹੀਦਾ, ਅੱਠ ਸੌ ਵਾਟ ਤੋਂ ਵੱਧ ਨਹੀਂ ਹੋਣਾ ਚਾਹੀਦਾ ਜਾਂ ਉਪਰੋਕਤ ਸਾਰੇ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ ਅੱਠ ਸੌ ਵਾਟ ਤੋਂ ਵੱਧ ਨਹੀਂ ਹੋਣਾ ਚਾਹੀਦਾ। ਠੀਕ ਹੈ ਜੀ, ਅੱਠ ਸੌ ਵਾਟ ਤੋਂ ਵੱਧ ਨਹੀਂ ਹੋਣਾ ਚਾਹੀਦਾ। ਅੱਗੇ ਆਪਾਂ ਚੱਲਦੇ ਹਾਂ ਨੈਕਸਟ ਕੁਐਸਚਨ ਤੇ। ਤਿੰਨ ਫੇਜ਼ ਇਕਵਿਪਮੈਂਟ ਨੂੰ ਜ਼ਰੂਰੀ ਹੈ single earth, double earthing, triple earthing ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਹਾਂਜੀ ਦੋਸਤੋ, ਇਸ ਦਾ ਰਾਈਟ ਆਨਸਰ ਹੋ ਜਾਏਗਾ ਡਬਲ ਅਰਥਿੰਗ। ਬੀ ਬਿਲਕੁਲ ਰਾਈਟ ਆਨਸਰ ਹੈ ਇਸ ਦਾ, ਡਬਲ ਅਰਥਿੰਗ। ਸੋ ਦੋਸਤੋ, ਆਪੋ ਆਪਣੇ ਨੋਟਬੁੱਕ ਦਾ ਤੁਸੀਂ ਨੋਟ ਕਰ ਲਓ। ਜੇ ਪੀਡੀਐਫ ਲੈਣਾ ਚਾਹੁੰਦੇ ਹੋ ਤਾਂ ਤੁਹਾਨੂੰ ਮੈਂ ਪਹਿਲਾਂ ਵੀ ਦੱਸ ਚੁੱਕਿਆ, ਇਸ ਨੰਬਰ ਤੇ ਤੁਸੀਂ ਸਾਨੂੰ ਦੋ ਸੌ ਰੁਪਏ ਸਿਰਫ ਗੂਗਲ ਪੇ ਕਰਕੇ ਪੀਡੀਐਫ ਲੈ ਸਕਦੇ ਜੀ। ਨੈਕਸਟ ਕੁਐਸਚਨ ਦੀ ਗੱਲ ਕਰੀਏ ਜੀ, ਘਰੇਲੂ ਵਾਇਰਿੰਗ ਦੇ ਮੈਗਰ ਟੈਸਟ ਦੌਰਾਨ ਕੰਡਕਟਰ ਤੋਂ ਕੰਡਕਟਰ ਦੀ ਰੈਜ਼ਿਸਟੈਂਸ ਤਿੰਨ ਮੈਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ, ਇੱਕ ਮੈਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ, ਪੰਜ ਮੈਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ ਜਾਂ ਉਪਰੋਕਤ ਸਾਰੇ। ਹਾਂਜੀ ਦੋਸਤੋ, ਸੋ ਇਸ ਦਾ ਜੋ ਰਾਈਟ ਆਨਸਰ ਹੋ ਜਾਏਗਾ ਦੋਸਤੋ ਉਹ ਹੈ ਤਿੰਨ ਮੈਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ, ਤਿੰਨ ਮੈਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ। ਠੀਕ ਹੈ ਦੋਸਤੋ, ਨੈਕਸਟ ਕੁਐਸਚਨ ਤੇ ਚੱਲਦੀ ਹੈ ਆਪਾਂ। ਘਰੇਲੂ ਵਾਇਰਿੰਗ ਦੇ ਮੈਗਰ ਟੈਸਟਰ ਕੰਡਕਟਰ ਤੋਂ ਅਰਥ ਰੈਜ਼ਿਸਟੈਂਸ ਪੰਜ ਮੈਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ, ਇੱਕ ਮੈਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ, ਤਿੰਨ ਮੈਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ ਜਾਂ ਉਪਰੋਕਤ ਸਾਰੇ। ਤਾਂ ਦੋਸਤੋ, ਇਸ ਦਾ ਜੋ ਰਾਈਟ ਆਨਸਰ ਹੈ ਉਹ ਹੈ ਇੱਕ ਮੈਗਾ ਓਮ ਤੋਂ ਘੱਟ ਨਹੀਂ ਹੋਣੀ ਚਾਹੀਦੀ। ਠੀਕ ਹੈ ਦੋਸਤੋ, ਅੱਗੇ ਨੈਕਸਟ ਕੁਐਸਚਨ ਤੇ ਚੱਲੀਏ ਆਪਾਂ।
ਸਹੀ ਢੰਗ ਨਾਲ ਭਾਰਤੀ ਬਿਜਲੀ ਨਿਯਮਾਂ ਅਨੁਸਾਰ ਇਲੈਕਟ੍ਰਿਕ ਲੋਡ ਨੂੰ ਸਪਲਾਈ ਨਾਲ ਜੋੜਨ ਲਈ ਤਾਰਾਂ ਜਾਂ ਕੇਬਲਾਂ ਦਾ ਨੈਟਵਰਕ ਵਿਛਾਉਣ ਨੂੰ ਕੀ ਕਹਿੰਦੇ ਹਨ? ਨੈਟਵਰਕਿੰਗ ਕਹਿੰਦੇ ਹਨ, ਅਰਥਿੰਗ, ਵਾਇਰਿੰਗ ਜਾਂ ਇਹਨਾਂ ਵਿੱਚੋਂ ਕੋਈ ਨਹੀਂ। ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਹੈ wiring. Wiring, option number C ਬਿਲਕੁਲ ਰਾਈਟ ਆਨਸਰ। ਠੀਕ ਹੈ ਜੀ, ਨੈਕਸਟ ਕੁਐਸਚਨ ਤੇ ਚੱਲੀਏ ਜੀ। ਭਾਰਤੀ ਬਿਜਲੀ ਨਿਯਮਾਂ ਅਨੁਸਾਰ ਬਿਜਲੀ ਖੇਤਰ ਵਿੱਚ ਹੇਠ ਦਿੱਤਿਆਂ ਚੋਂ ਕਿਹੜੇ-ਕਿਹੜੇ ਪੁਆਇੰਟ ਅਰਥ ਕਰਨੇ ਜ਼ਰੂਰੀ ਹਨ? ਹੀਟਰ, ਗੀਜ਼ਰ, ਪ੍ਰੈਸਾਂ ਦੀ ਬਾਡੀ ਨੂੰ, ਮੋਟਰ ਜਨਰੇਟਰ ਦੇ ਬਾਹਰਲੀ ਬਾਡੀ ਜਾਂ ਕੇਸਿੰਗ ਨੂੰ, ਹਰ ਪ੍ਰਕਾਰ ਦੀ ਗਾਰਡਿੰਗ ਨੂੰ ਜਾਂ ਉਪਰੋਕਤ ਸਾਰੇ। ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਪਰੋਕਤ ਸਾਰੇ। ਹੀਟਰ, ਗੀਜ਼ਰ, ਪ੍ਰੈਸਾਂ ਨੂੰ ਵੀ, ਮੋਟਰ ਜਨਰੇਟਰਾਂ ਨੂੰ ਵੀ, ਹਰ ਪ੍ਰਕਾਰ ਦੀ ਗਾਰਡਿੰਗ ਨੂੰ ਵੀ, ਉਪਰੋਕਤ ਸਾਰੇ। ਠੀਕ ਹੈ ਜੀ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਘਰ ਦੀ ਵਾਇਰਿੰਗ ਵਿੱਚ ਕਿੰਨੇ ਸਾਈਜ਼ ਦੀ ਤਾਂਬੇ ਦੀ ਤਾਰ ਵਰਤੀ ਜਾਂਦੀ ਹੈ? ਘਰ ਦੀ ਵਾਇਰਿੰਗ ਵਿੱਚ ਕਿੰਨੇ ਸਾਈਜ਼ ਦੀ ਤਾਂਬੇ ਦੀ ਤਾਰ ਵਰਤੀ ਜਾਂਦੀ ਹੈ? ਤਾਂ ਆਪਸ਼ਨ ਆਪਣੇ ਸਾਹਮਣੇ ਹਨ। ਪਹਿਲੀ ਹੈ ਚੌਦਾਂ ਐਸ ਡਬਲਿਊ ਜੀ, ਉੱਨੀ ਐਸ ਡਬਲਿਊ ਜੀ, ਇੱਕੀ ਐਸ ਡਬਲਿਊ ਜੀ ਜਾਂ ਪੱਚੀ S W G, standard wire gauge. ਤਾਂ ਦੋਸਤੋ, ਇਸ ਦਾ ਰਾਈਟ ਆਨਸਰ ਚੌਦਾਂ ਐਸ ਡਬਲਿਊ ਜੀ, ਇਹ ਬਿਲਕੁਲ ਰਾਈਟ ਆਨਸਰ ਹੈ ਇਸ ਦਾ। ਅੱਗੇ ਆਪਾਂ ਚੱਲਦੇ ਹਾਂ ਦੋਸਤੋ ਨੈਕਸਟ ਕੁਐਸਚਨ ਤੇ। ਵੱਡੀਆਂ ਸਥਾਪਨਾਵਾਂ ਵਿੱਚ ਅਰਥ ਵਾਇਰ ਦਾ ਸਾਈਜ਼ ਮੇਨ ਕੁਨੈਕਸ਼ਨਾਂ ਲਈ ਘੱਟੋ ਘੱਟ ਕਿੰਨਾ ਰੱਖਿਆ ਜਾਂਦਾ ਹੈ? ਹਾਂਜੀ ਦੋਸਤੋ, ਆਪਸ਼ਨ ਆਪਣੇ ਸਾਹਮਣੇ। ਹਾਂਜੀ, ਸੋ ਦੋਸਤੋ, ਇਹਦਾ ਰਾਈਟ ਆਨਸਰ ਹੈ, ਇਸ ਦਾ ਰਾਈਟ ਆਨਸਰ ਹੋ ਜਾਏਗਾ ਦੋਸਤੋ ਜ਼ੀਰੋ ਪੁਆਇੰਟ ਪੱਚੀ ਸਕੁਅਰ ਇੰਚ। ਠੀਕ ਹੈ ਦੋਸਤੋ, ਅੱਗੇ ਚੱਲਦੇ ਆਪਾਂ ਨੈਕਸਟ ਕੁਐਸਚਨ ਤੇ। ਯੰਤਰਿਕ ਹਾਨੀ ਤੋਂ ਬਚਾਉਣ ਲਈ ਪਾਣੀ ਪਾਉਣ ਲਈ ਘੱਟੋ ਘੱਟ ਕਿੰਨੇ ਲੰਬੇ ਪਾਈਪ ਦੀ ਵਰਤੋਂ ਕਰਕੇ ਇਸ ਨੂੰ ਧਰਤੀ ਤੋਂ ਬਾਹਰ ਲਿਆਉਣਾ ਚਾਹੀਦਾ ਹੈ? ਦਸ ਫੁੱਟ, ਪੰਜ ਫੁੱਟ, ਤਿੰਨ ਫੁੱਟ ਜਾਂ ਸੱਤ ਫੁੱਟ? ਹਾਂਜੀ ਦੋਸਤੋ, ਸੋ ਇਸ ਦਾ ਰਾਈਟ ਆਨਸਰ ਹੈ ਤਿੰਨ ਫੁੱਟ।
ਠੀਕ ਹੈ ਜੀ, ਤਿੰਨ ਫੁੱਟ। ਅੱਗੇ ਨੈਕਸਟ ਕੁਐਸਚਨ ਤੇ ਚੱਲੀਏ ਜੀ। ਪਲੇਟ ਅਰਥਿੰਗ ਵਿੱਚ ਜੀ ਆਈ ਪਲੇਟ ਦਾ ਸਾਈਜ਼ ਆਮ ਤੌਰ ਤੇ ਕਿੰਨਾ ਰੱਖਿਆ ਜਾਂਦਾ ਹੈ ਗੈਲਵੇਨਾਈਜ਼ ਆਇਰਨ ਪਲੇਟ ਦਾ? ਹਾਂਜੀ ਦੋਸਤੋ, ਆਪਸ਼ਨਾਂ ਤੁਹਾਡੇ ਸਾਹਮਣੇ ਹਨ। ਸੋ ਇਸ ਦੀ ਜੋ ਰਾਈਟ ਆਪਸ਼ਨ ਹੈ ਉਹ ਹੈ ਛੇ ਸੌ ਗੁਣਾ ਛੇ ਸੌ ਗੁਣਾ ਛੇ ਪੁਆਇੰਟ ਪੈਂਤੀ ਐਮ ਐਮ। ਠੀਕ ਹੈ ਦੋਸਤੋ, ਅੱਗੇ ਚੱਲਦੇ ਹਾਂ ਆਪਾਂ ਨੈਕਸਟ ਕੁਐਸਚਨ ਤੇ। ਲੀਕੇਜ ਕਰੰਟ ਸਰਕਟ ਦੇ ਕੁੱਲ ਕਰੰਟ ਦੇ ਕਿੰਨਵੇਂ ਭਾਗ ਨਾਲੋਂ ਸਦਾ ਘੱਟ ਹੋਣਾ ਚਾਹੀਦਾ ਹੈ? ਹਾਂਜੀ ਦੋਸਤੋ, ਤਾਂ ਸੋ ਇਸ ਦਾ ਰਾਈਟ ਆਨਸਰ ਹੋ ਜਾਏਗਾ ਇੱਕ ਬਟਾ ਪੰਜ ਹਜ਼ਾਰਵਾਂ ਭਾਗ ਨਾਲੋਂ। ਠੀਕ ਹੈ ਜੀ, ਨੈਕਸਟ ਕੁਐਸਚਨ ਤੇ ਚੱਲੀਏ ਜੀ। ਅਰਥਿੰਗ ਕਿਉਂ ਕੀਤੀ ਜਾਂਦੀ ਹੈ? ਅਰਥਿੰਗ ਕਿਉਂ ਕੀਤੀ ਜਾਂਦੀ ਹੈ? ਸ਼ੌਕ ਤੋਂ ਸੁਰੱਖਿਆ ਲਈ, ਸ਼ਾਰਟ ਸਰਕਟ ਸਮੇਂ ਯੰਤਰਾਂ ਨੂੰ ਖਰਾਬ ਹੋਣ ਤੋਂ ਬਚਾਉਣ ਲਈ, ਅਸਮਾਨੀ ਬਿਜਲੀ ਤੋਂ ਸੁਰੱਖਿਆ ਲਈ ਜਾਂ ਉਪਰੋਕਤ ਸਾਰੇ? ਸੋ ਦੋਸਤੋ, ਇਸ ਦਾ ਰਾਈਟ ਆਨਸਰ ਹੈ ਉਪਰੋਕਤ ਸਾਰੇ। ਸ਼ੌਕ ਤੋਂ ਸੁਰੱਖਿਆ ਲਈ ਵੀ, ਸ਼ਾਰਟ ਸਰਕਟ ਸਮੇਂ ਯੰਤਰਾਂ ਨੂੰ ਖਰਾਬ ਹੋਣ ਤੋਂ ਬਚਾਉਣ ਲਈ ਵੀ, ਅਸਮਾਨੀ ਬਿਜਲੀ ਤੋਂ ਬਚਾਉਣ ਲਈ ਵੀ। ਠੀਕ ਹੈ ਜੀ, ਸੋ ਇਸ ਦੇ ਨਾਲ ਹੀ ਸਾਡੀ ਅੱਜ ਦੀ ਵੀਡੀਓ ਖਤਮ ਹੁੰਦੀ ਹੈ। ਇਹ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਵਿੱਚ ਜ਼ਰੂਰ ਦੱਸ ਦੇਣਾ। ਸੋ ਵੀਡੀਓ ਨੂੰ ਲਾਈਕ ਕਰੋ ਐਂਡ ਸ਼ੇਅਰ ਜ਼ਰੂਰ ਕਰਨਾ ਜੀ। ਸੋ ਜਿਹੜੇ ਦੋਸਤ ਸਾਡੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਐਂਡ ਨਾਲ ਹੀ ਦਿੱਤੇ ਬੈਲ ਆਈਕਨ ਨੂੰ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੇ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ ਜੀ। ਐਂਡ ਜਿਹੜੇ ਦੋਸਤਾਂ ਨੇ ਡਿਸਕ੍ਰਿਪਸ਼ਨ ਦੇ ਵਿੱਚ ਲਿੰਕ ਦਿੱਤਾ ਹੋਇਆ ਹੈ, WhatsApp group ਦੇ ਵਿੱਚ ਤੁਸੀਂ ਜੁਆਇਨ ਹੋਣਾ ਚਾਹੁੰਦੇ ਹੋ ਤਾਂ ਡਿਸਕ੍ਰਿਪਸ਼ਨ ਵਿੱਚ ਲਿੰਕ ਦਿੱਤਾ ਹੈ, ਉਹ ਤੁਸੀਂ ਡਾਇਰੈਕਟ WhatsApp group ਦੇ ਵਿੱਚ ਤੁਸੀਂ ਐਡ ਹੋ ਸਕਦੇ ਹੋ। ਸੋ ਮਿਲਦੇ ਆਪਾਂ ਨੈਕਸਟ ਕਲਾਸ ਵਿੱਚ। Thank you very much.